ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਤੇ ਅੱਜ ਆਪਾਂ ਇੱਕ ਬਹੁਤ ਹੀ ਵਧੀਆ recipe ਬਣਾਵਾਂਗੇ, ਜਿਹੜੀ ਕਿ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ। ਕਈ ਵਾਰੀ ਬੱਚੇ ਕਹਿੰਦੇ ਨੇ ਕਿ ਅਸੀਂ cake ਖਾਣਾ ਹੈ ਤੇ ਸਾਡੇ ਕੋਲ ਟਾਈਮ ਨਹੀਂ ਹੁੰਦਾ ਕਿ ਆਪਾਂ cake ਖਰੀਦ ਕੇ ਲਿਆਈਏ, ਤੇ ਉਹ ਅੱਜ ਆਪਾਂ cake ਘਰ ਤਿਆਰ ਕਰਾਂਗੇ। ਅੱਜ ਆਪਾਂ ਬਰੈਡ ਤੇ ਪੱਕੇ ਹੋਏ ਅੰਬਾਂ ਤੋਂ ਬਹੁਤ ਹੀ ਟੇਸਟੀ cake ਬਣਾ ਕੇ ਤਿਆਰ ਕਰਾਂਗੇ। ਮੈਂਗੋ cake ਬਣਾਉਣ ਲਈ ਆਪਾਂ ਨੂੰ ਚਾਹੀਦੇ ਨੇ ਪੱਕੇ ਹੋਏ ਅੰਬ ਤੇ ਬਰੈਡ। ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਲਿਆ ਹੈ, 2 ਕੱਪ ਦੁੱਧ ਲੈ ਕੇ ਆਪਾਂ ਉਹਦੇ ਵਿੱਚ ਕਸਟਰਡ ਪਾ ਕੇ ਥੋੜਾ ਇਹਨੂੰ ਗਾੜਾ ਕਰਾਂਗੇ ਤੇ ਫਿਰ ਬਾਅਦ ਵਿੱਚ ਆਪਾਂ cake ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਧਰ ਮੈਂ ਗੈਸ ਔਨ ਕਰਕੇ ਕੜਾਈ ਰੱਖੀ ਹੈ, ਇਹਦੇ ਵਿੱਚ ਮੈਂ 2 ਕੱਪ ਦੁੱਧ ਪਾਵਾਂਗੀ। ਦੁੱਧ ਵਿੱਚ ਹਲਕਾ ਜਿਹਾ ਉਬਾਲ ਆਂਦਾ, ਫਿਰ ਇਹਦੇ ਵਿੱਚ ਆਪਾਂ ਕਸਟਰਡ ਐਡ ਕਰਾਂਗੇ। ਥੋੜਾ ਮੈਂ ਦੁੱਧ ਰੱਖ ਲਿਆ ਹੈ, ਇਹ ਦੁੱਧ ਉਬਲਿਆ ਹੋਇਆ ਸੀ, ਇਹ ਤੋਂ ਮੈਂ ਮਲਾਈ ਉਤਾਰ ਲਈ। ਤੁਸੀਂ ਚਾਹੋ ਤੇ ਇਹਦੇ ਵਿੱਚ ਕੱਚਾ ਦੁੱਧ ਵੀ ਇਸਤੇਮਾਲ ਕਰ ਸਕਦੇ ਹੋ। ਦੁੱਧ ਵਿੱਚ ਇੱਕ ਉਬਾਲਾ ਆ ਗਿਆ ਤੇ ਹੁਣ ਇਹਦੇ ਵਿੱਚ ਆਪਾਂ 3 ਚਮਚੇ ਖੰਡ ਪਾਵਾਂਗੇ। ਖੰਡ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਜਾਂ ਵੱਧ ਕਰ ਸਕਦੇ ਹੋ, ਕਿਉਂਕਿ ਮਿੱਠੀਆਂ ਚੀਜ਼ਾਂ 'ਚ ਹਮੇਸ਼ਾ ਥੋੜਾ ਜਿਹਾ ਮਿੱਠਾ ਜ਼ਿਆਦਾ ਹੋਵੇ ਫਿਰ ਹੀ ਠੀਕ ਲੱਗਦੀਆਂ ਨੇ। ਇਹ cake ਇੰਨਾ ਕੁ ਆਸਾਨ ਹੈ ਕਿ ਇਹਨੂੰ ਕੋਈ ਵੀ ਬਣਾ ਸਕਦਾ ਹੈ। ਸਿਰਫ ਦੁੱਧ ਦਾ ਆਪਾਂ ਇੱਕ ਸੰਘਣਾ ਕਸਟਰਡ ਤਿਆਰ ਕਰਨਾ ਹੈ ਤੇ ਫਿਰ ਆਪਾਂ ਬ੍ਰੈਡ ਤੇ ਅੰਬ ਤੋਂ cake ਬਣਾਵਾਂਗੇ। ਇਹਨੂੰ ਕੋਈ ਓਵਨ 'ਚ ਨਹੀਂ ਰੱਖਣਾ, ਇਹਨੂੰ ਨੋਰਮਲ ਬਣਾ ਕੇ cake ਫਰਿੱਜ ਵਿੱਚ ਰੱਖਾਂਗੇ ਠੰਡਾ ਕਰਨ ਵਾਸਤੇ, ਤੇ ਫਿਰ ਠੰਡਾ ਠੰਡਾ ਆਪਾਂ ਇਹ cake ਖਾਵਾਂਗੇ। ਬਹੁਤ ਹੀ ਟੇਸਟੀ ਲੱਗਦਾ ਖਾਣ ਵਿੱਚ। ਤਿੰਨ ਚਾਰ ਛੋਟੀਆਂ ਇਲਾਇਚੀਆਂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਦਰਦਰਾ ਕੁੱਟ ਲਿਆ ਤੇ ਉਹਨਾਂ ਨੂੰ ਇਹਦੇ ਵਿੱਚ ਪਾਵਾਂਗੇ, ਕਿਉਂਕਿ ਇਹਦੇ ਨਾਲ ਇਲਾਇਚੀ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਹਾਨੂੰ ਇਹਦਾ ਟੇਸਟ ਪਸੰਦ ਹੈ ਤੁਸੀਂ ਪਾਓ, ਜੇ ਨਹੀਂ ਪਸੰਦ ਤੇ ਨਹੀਂ ਪਾਓ। ਹੁਣ ਇੱਧਰ ਆਪਾਂ ਕਸਟਰਡ ਦਾ ਘੋਲ ਤਿਆਰ ਕਰਦੇ ਹਾਂ। ਇੱਧਰ ਆਪਾਂ 2 ਵੱਡੇ ਚਮਚੇ ਦੁੱਧ ਲਿਆ ਹੈ, ਨੋਰਮਲ ਦੁੱਧ ਹੈ। ਇਹਦੇ ਵਿੱਚ ਆਪਾਂ 2 ਚਮਚੇ ਕਸਟਰਡ ਪਾਊਡਰ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਮੇਰੇ ਕੋਲ ਵਨੀਲਾ ਫਲੇਵਰ ਹੈ, ਤੁਸੀਂ ਮੈਂਗੋ ਫਲੇਵਰ ਵੀ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਫਲੇਵਰ ਪਸੰਦ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਜਦੋਂ ਵੀ ਤੁਸੀਂ ਦੁੱਧ ਵਿੱਚ ਕਸਟਰਡ ਐਡ ਕਰਨਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹਿਲਾ ਲੈਣਾ ਹੈ, ਕਿਉਂਕਿ ਕਸਟਰਡ ਬਹੁਤ ਜਲਦੀ ਨੀਚੇ ਬੈਠ ਜਾਂਦਾ ਹੈ। ਇੱਕ ਵਾਰੀ ਤੁਸੀਂ ਪੂਰਾ ਘੋਲ ਇਹਦੇ ਵਿੱਚ ਐਡ ਨਹੀਂ ਕਰਨਾ, ਥੋੜਾ ਥੋੜਾ ਕਰਕੇ ਐਡ ਕਰਾਂਗੇ। ਨਾਲ ਨਾਲ ਇਹਨੂੰ ਹਿਲਾਉਂਦੇ ਵੀ ਜਾਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਆਹ ਦੇਖੋ, ਕਸਟਰਡ ਪਾਉਣ ਦੇ ਨਾਲ ਇੱਕਦਮ ਹੀ ਦੁੱਧ ਕਾਫੀ ਗਾੜਾ ਹੋ ਗਿਆ ਹੈ। ਸਿਰਫ ਇਹਨੂੰ ਅਸੀਂ 3-4 ਮਿੰਟ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਫਿਰ ਗੈਸ ਬੰਦ ਕਰਕੇ ਇਹਨੂੰ ਆਪਾਂ ਠੰਡਾ ਕਰਾਂਗੇ। ਆਹ ਦੇਖੋ ਜੀ, ਕਸਟਰਡ ਨੂੰ ਆਪਾਂ ਇੰਨਾ ਕੁ ਗਾੜਾ ਕਰਾਂਗੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਗੈਸ ਬੰਦ ਕਰਨ ਦੇ ਬਾਅਦ ਵੀ ਇਹਨੂੰ ਅਸੀਂ ਇਸ ਤਰ੍ਹਾਂ ਥੋੜੀ ਦੇਰ ਹਿਲਾਉਣਾ ਹੈ, ਕਿਉਂਕਿ ਇਹਦੇ ਉੱਪਰ ਇੱਕ ਮਲਾਈ ਆ ਜਾਂਦੀ ਹੈ, ਉਹ ਨਹੀਂ ਆਣੀ ਚਾਹੀਦੀ, ਉਹਦੇ ਨਾਲ ਇਹਦਾ ਟੇਸਟ ਅੱਛਾ ਨਹੀਂ ਆਉਂਦਾ। ਇਹਨੂੰ ਇਸ ਤਰ੍ਹਾਂ ਥੋੜੀ ਦੇਰ ਘੁਮਾਉਂਦੇ ਰਵਾਂਗੇ, ਫਿਰ ਇਹਨੂੰ ਠੰਡਾ ਕਰਾਂਗੇ ਜੀ।
ਕਸਟਰਡ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੱਤਾ ਤੇ ਉਨੀ ਦੇਰ ਆਪਾਂ ਇਹ ਅੰਬ ਕੱਟ ਕੇ ਤਿਆਰ ਕਰਦੇ ਹਾਂ। ਅੰਬਾਂ ਨੂੰ ਤੁਸੀਂ ਇਸ ਤਰ੍ਹਾਂ ਪਤਲਾ ਪਤਲਾ ਛਿਲਕਾ ਲਾਹ ਲਓ। ਅੰਬਾਂ ਨੂੰ ਅਸੀਂ ਦੋ ਤਰੀਕੇ ਨਾਲ ਕੱਟਿਆ ਹੈ। ਇਹਦੀ ਅਸੀਂ ਪਿਊਰੀ ਬਣਾਵਾਂਗੇ ਤੇ ਇਹਨੂੰ ਅਸੀਂ ਇਸ ਤਰ੍ਹਾਂ ਸਲਾਈਸ ਵਿੱਚ ਕੱਟਿਆ ਹੈ। ਹੁਣ ਇਹਨੂੰ ਅਸੀਂ ਬਲੈਂਡਰ ਨਾਲ ਬਲੈਂਡ ਕਰਦੇ ਹਾਂ ਤੇ ਫਿਰ ਕਰਦੇ ਹਾਂ ਅਗਲੀ ਤਿਆਰੀ। ਅੰਬਾਂ ਦੀ ਪਿਊਰੀ ਅਸੀਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਈ। ਅਸੀਂ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਇਆ, ਖਾਲੀ ਅੰਬਾਂ ਨੂੰ ਹੀ ਅਸੀਂ ਇਸ ਤਰ੍ਹਾਂ ਤਿਆਰ ਕੀਤਾ ਹੈ। ਤੇ ਹੁਣ ਇਹਨੂੰ ਆਪਾਂ ਕਸਟਰਡ 'ਚ ਐਡ ਕਰਦੇ ਹਾਂ। ਕਸਟਰਡ ਠੰਡਾ ਹੋ ਕੇ ਕਾਫੀ ਗਾੜਾ ਹੋ ਗਿਆ। ਹੁਣ ਇਹ ਵਾਲੀ ਪਿਊਰੀ ਆਪਾਂ ਇਹਦੇ 'ਚ ਐਡ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਕਸਟਰਡ ਤੇ ਮੈਂਗੋ ਪਿਊਰੀ ਨੂੰ ਅਸੀਂ ਇਸ ਤਰ੍ਹਾਂ ਮਿਕਸ ਕਰ ਲਿਆ ਤੇ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਠੰਡਾ ਕਰਕੇ ਫਰਿੱਜ 'ਚ ਰੱਖ ਕੇ ਤੇ ਖਾ ਸਕਦੇ ਹੋ। ਖਾਣ ਵਿੱਚ ਬਹੁਤ ਹੀ ਇਹਦਾ ਟੇਸਟ ਵਧੀਆ ਹੈ। ਹੁਣ ਆਪਾਂ ਕਰਦੇ ਹਾਂ ਜੀ cake ਦੀ ਤਿਆਰੀ। ਇਹਦੇ ਵਾਸਤੇ ਮੈਂ ਬ੍ਰੈਡ ਲਏ ਨੇ। ਬ੍ਰੈਡ ਦੀਆਂ ਇਹ ਸਾਈਡਾਂ ਆਪਾਂ ਕੱਟ ਕੇ ਤਿਆਰ ਕਰਾਂਗੇ। ਬ੍ਰੈਡ ਆਪਾਂ ਕੱਟ ਕੇ ਇਸ ਤਰ੍ਹਾਂ ਤਿਆਰ ਕਰ ਲੈਣੇ ਤੇ ਇੱਧਰ ਆਪਾਂ ਫਰੈਸ਼ ਕਰੀਮ ਲਈ ਹੈ। ਇਹਨੂੰ ਥੋੜੀ ਜਿਹੀ ਚੀਨੀ ਪਾ ਕੇ ਤੇ ਇਸ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। ਇੱਕ ਸਾਈਡ ਵੱਲ ਇਸ ਤਰ੍ਹਾਂ ਹੀ ਘੁਮਾਉਣਾ ਹੈ। ਥੋੜੀ ਜਿਹੀ ਆਪਾਂ ਜਿਹੜੀ ਕਰੀਮ ਮੈਲਟ ਕੀਤੀ ਹੈ, ਉਹਨੂੰ ਪਹਿਲਾਂ ਲਗਾਵਾਂਗੇ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਬਰਤਨ ਲੈ ਸਕਦੇ ਹੋ। ਮੈਂ ਇਹ ਵਾਲੀ ਟਰੇ ਲਈ ਹੈ। ਇਸ ਤਰ੍ਹਾਂ ਇਹਨੂੰ ਸਾਰੀ ਸਾਈਡ ਤੇ ਚੰਗੀ ਤਰ੍ਹਾਂ ਫੈਲਾ ਲੈਣਾ ਹੈ। ਹੁਣ ਇਹ ਵਾਲਾ ਕਸਟਰਡ, ਹੁਣ ਇੱਥੇ ਆਪਾਂ ਬ੍ਰੈਡ ਸਲਾਈਸ ਰੱਖਦੇ ਹਾਂ। ਜਿੰਨੇ ਟਰੇ ਦੇ ਵਿੱਚ ਆਉਂਦੇ ਨੇ, ਓਨੇ ਤਰੀਕੇ ਤੁਸੀਂ ਆਰਾਮ ਨਾਲ ਇਹਨੂੰ ਰੱਖ ਸਕਦੇ ਹੋ। ਬ੍ਰੈਡ ਸਲਾਈਸ ਆਪਾਂ ਸੈੱਟ ਕਰਤੇ ਨੇ। ਹੁਣ ਫਿਰ ਇਸ ਤੇ ਆਪਾਂ ਕਸਟਰਡ ਦੀ ਇੱਕ ਲੇਅਰ ਬਣਾਵਾਂਗੇ। ਥੋੜੇ ਜਿਹੇ ਇਸ ਤਰ੍ਹਾਂ ਕੱਟੇ ਹੋਏ ਅੰਬ, ਜਿਨ੍ਹਾਂ ਨੂੰ ਆਪਾਂ ਇਸ ਤਰ੍ਹਾਂ ਟੁਕੜਿਆਂ 'ਚ ਕੱਟਿਆ, ਉਹ ਐਡ ਕਰਾਂਗੇ। ਫਿਰ ਇਸ ਤੇ ਆਪਾਂ ਬ੍ਰੈਡ ਸਲਾਈਸ ਲਗਾ ਦਾਂਗੇ। ਤੁਸੀਂ ਇਹਨੂੰ ਬਿਸਕਟ ਨਾਲ ਵੀ ਬਣਾ ਸਕਦੇ ਹੋ, ਰਸ ਨਾਲ ਵੀ ਬਣਾ ਸਕਦੇ ਹੋ। ਜਿਹਦੇ ਨਾਲ ਵੀ ਤੁਹਾਨੂੰ ਬਣਾਉਣਾ ਠੀਕ ਲੱਗਦਾ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਬਣਾ ਸਕਦੇ ਹੋ। ਹੁਣ ਫਿਰ ਇਸ ਤਰ੍ਹਾਂ ਆਪਾਂ ਇਸ ਤੇ ਕਸਟਰਡ ਲਗਾਵਾਂਗੇ। ਹੁਣ ਇਸ ਤੇ ਨਾਰੀਅਲ ਦਾ ਬੁਰਾਦਾ ਇਸ ਤਰ੍ਹਾਂ ਪਾਵਾਂਗੇ। ਇਹਦੇ ਨਾਲ ਇਹਦਾ, ਮੈਂਗੋ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹਨੂੰ ਵੀ ਇਸ ਤਰ੍ਹਾਂ ਮਿਕਸ ਕਰ ਦਾਂਗੇ।
ਫਿਰ ਮੈਂਗੋ ਬ੍ਰੈਡ ਸਲਾਈਸ ਰੱਖਾਂਗੇ। ਹੁਣ ਇਸ ਤਰ੍ਹਾਂ ਥੋੜੇ ਜਿਹੇ ਮੈਂਗੋ ਸਲਾਈਸ ਸਾਰੇ ਬ੍ਰੈਡ ਤੇ ਲਗਾਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਫੈਲਾ ਦਾਂਗੇ ਸਾਰੀ ਸਾਈਡ ਵੱਲ। ਥੋੜਾ ਜਿਹਾ ਨਾਰੀਅਲ ਦਾ ਬੁਰਾਦਾ ਉਹਨੂੰ ਵੀ ਪਾ ਦਾਂਗੇ। ਹੁਣ ਇਸ ਤੇ ਆਪਾਂ ਇਹ ਵਾਲਾ ਕਸਟਰਡ, ਇਹਦੀ ਵੀ ਇੱਕ ਲੇਅਰ ਬਣਾ ਦਾਂਗੇ। ਲਓ ਜੀ, ਆਪਣਾ cake ਬਣ ਕੇ ਬਿਲਕੁਲ ਰੈਡੀ ਹੈ। ਹੁਣ ਇਹਨੂੰ ਥੋੜਾ ਸਜਾ ਕੇ ਫਿਰ 3-4 ਘੰਟੇ ਵਾਸਤੇ ਆਪਾਂ ਇਹਨੂੰ ਫ੍ਰਿਜ ਵਿੱਚ ਰੱਖਦੇ ਹਾਂ, ਜਾਂ ਤੁਸੀਂ ਇਹਨੂੰ ਪੂਰੀ ਰਾਤ ਵੀ ਫ੍ਰਿਜ 'ਚ ਰੱਖ ਸਕਦੇ ਹੋ ਤੇ ਸਵੇਰੇ ਇਹਨੂੰ ਸਰਵ ਕਰੋ ਤੇ ਬਹੁਤ ਜ਼ਿਆਦਾ ਵਧੀਆ ਹੋਏਗਾ। ਪਰ ਮੈਂ ਇਹਨੂੰ 4-5 ਘੰਟੇ ਬਾਅਦ ਕੱਢ ਕੇ ਇਹਦਾ ਸਰਵ ਕਰਾਂਗੀ। ਹੁਣ ਇਹਨੂੰ ਥੋੜਾ ਜਿਹਾ ਸਜਾਉਂਦੇ ਆ। ਇਸ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਕੱਟੇ ਹੋਏ ਮੈਂਗੋ ਸਲਾਈਸ ਐਡ ਹੋਰ ਕਰਾਂਗੇ। ਥੋੜੀ ਜਿਹੀ ਟੂਟੀ ਫਰੂਟੀ ਇਹ ਐਡ ਕਰਾਂਗੇ। ਥੋੜੀ ਜਿਹੀ ਇਸ ਤਰ੍ਹਾਂ ਸਾਈਡ ਤੇ ਹਲਕੀ ਹਲਕੀ ਜਿਹੀ ਆਪਾਂ ਕਰੀਮ ਐਡ ਕਰਾਂਗੇ। ਥੋੜਾ ਜਿਹਾ ਨਾਰੀਅਲ ਦਾ ਬੁਰਾਦਾ। ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਮੈਂ ਇੱਥੇ ਥੋੜੇ ਜਿਹੇ ਬਦਾਮ ਐਡ ਕਰਾਂਗੀ। ਜਿਹੜੇ ਵੀ ਤੁਹਾਨੂੰ ਪਸੰਦ ਆ, ਤੁਸੀਂ ਐਡ ਕਰ ਸਕਦੇ ਹੋ। ਲਓ ਜੀ, cake ਬਣ ਕੇ ਆਪਣਾ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਹਨੂੰ 4-5 ਘੰਟੇ ਫ੍ਰਿਜ 'ਚ ਰੱਖਦੇ ਆ ਤੇ ਬਿਲਕੁਲ ਠੰਡਾ ਹੁੰਦਾ ਤੇ ਫਿਰ ਇਹ ਠੰਡੇ ਠੰਡੇ cake ਨੂੰ ਆਪਾਂ ਸਰਵ ਕਰਾਂਗੇ। ਇਹਨੂੰ ਆਪਾਂ ਉੱਪਰੋਂ ਕਵਰ ਕਰਕੇ ਤੇ ਫ੍ਰਿਜ ਵਿੱਚ ਰੱਖਾਂਗੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਬ੍ਰੈਡ ਤੇ ਅੰਬਾਂ ਤੋਂ ਬਣ ਕੇ cake ਰੈਡੀ ਹੈ, ਜਿਹਨੂੰ ਕਿ ਆਪਾਂ ਫ੍ਰਿਜ 'ਚ ਰੱਖਿਆ ਸੀ ਤੇ ਇਹ ਕਾਫੀ ਠੰਡਾ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਜੀ ਕਿਵੇਂ ਦਾ ਬਣਿਆ ਹੈ ਆਪਣਾ cake. ਆਹ ਦੇਖੋ ਕਿੰਨਾ ਸੋਹਣਾ ਬਣਿਆ ਹੈ ਆਪਣਾ cake. ਕਲਰ ਦੇਖੋ ਕਿੰਨਾ ਪਿਆਰਾ ਹੈ, ਕਿੰਨਾ ਸੋਹਣਾ ਲੱਗ ਰਿਹਾ ਤੇ ਫਟਾਫਟ ਬਣ ਕੇ ਤਿਆਰ ਹੋਇਆ ਹੈ। ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿਸ ਤਰ੍ਹਾਂ ਦਾ ਬਣਿਆ ਹੈ cake. ਇਸ ਤਰ੍ਹਾਂ ਇਹਨੂੰ ਮੈਂ ਕਰਦ ਦੇ ਨਾਲ ਕੱਟ ਲਾਂਗੀ। ਆਹ ਦੇਖੋ ਜੀ, cake ਨੂੰ ਆਪਾਂ ਕੱਟ ਲਿਆ। ਹੁਣ ਇਹਨੂੰ ਦਿਖਾਉਂਦੇ ਆਹ ਦੇਖੋ ਕਿੰਨਾ ਸੋਹਣਾ ਬਣਿਆ ਹੈ। ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕੱਟ ਕੇ ਵੀ। ਆਹ ਦੇਖੋ ਕਿੰਨਾ ਸੌਫਟ ਹੈ, ਲੱਗਦਾ ਨਹੀਂ ਇਸ ਤਰ੍ਹਾਂ ਕਿ ਇਹਨੂੰ ਅਸੀਂ ਬ੍ਰੈਡ ਤੋਂ ਤਿਆਰ ਕੀਤਾ ਹੈ। ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦਾ ਟੇਸਟ ਕਿਵੇਂ ਦਾ ਬਣਿਆ ਹੈ ਆਪਣਾ cake.
ਬਹੁਤ ਜ਼ਿਆਦਾ ਟੇਸਟੀ, ਬਹੁਤ ਜ਼ਿਆਦਾ ਹੀ ਸਵਾਦ ਬਣਿਆ ਹੈ, ਖਾ ਕੇ ਮਜ਼ਾ ਆ ਗਿਆ, ਇੱਕਦਮ ਠੰਡਾ ਠੰਡਾ। ਬਸ ਇਹਨੂੰ ਥੋੜਾ ਟਾਈਮ ਲੱਗਾ ਕਿ ਇਹਨੂੰ ਫਰਿੱਜ 'ਚ ਰੱਖਿਆ ਸੀ। ਜੇ ਅਸੀਂ ਇਹਨੂੰ ਠੰਡਾ ਕਰਕੇ ਖਾਣੇ ਤੇ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਵੀ ਇਹਨੂੰ ਇਸ ਤਰ੍ਹਾਂ ਆਪਣੇ ਘਰ ਬਣਾ ਕੇ ਟਰਾਈ ਕਰਿਓ। ਬੜਾ ਸਿੰਪਲ ਤਰੀਕਾ ਹੈ, ਘਰ ਦੇ ਸਮਾਨ ਤੋਂ ਹੀ ਤਿਆਰ ਹੁੰਦਾ ਹੈ। ਇਹ ਸੀ ਮੇਰੀ ਮੈਂਗੋ cake ਬਣਾਉਣ ਦੀ recipe. ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ recipe ਕਿਵੇਂ ਦੀ ਲੱਗੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। video ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।